ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਠੀਕ ਹੋ, ਤੰਦਰੁਸਤ ਹੋ, ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਸਾਰਿਆਂ ਨੂੰ ਜੀ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ, ਤੇ ਅਰਦਾਸ ਕਰਦੇ ਹਾਂ ਸਾਰਿਆਂ ਦਾ ਇਹ ਨਵਾਂ ਸਾਲ ਚੜ੍ਹਦੀ ਕਲਾ ਵਾਲਾ ਹੋਵੇ, ਸੁੱਖ ਸ਼ਾਂਤੀਆਂ ਵਾਲਾ ਹੋਵੇ ਤੇ ਸਾਰੇ ਗਿਲੇ ਸ਼ਿਕਵੇ ਮਿਟਾਉਣ ਵਾਲਾ ਹੋਵੇ। ਹੁਣ ਆਪਾਂ ਵਧਦੇ ਹਾਂ ਜੀ ਆਪਣੀ ਵੀਡੀਓ ਦੇ ਵਿੱਚ। ਵੀਡੀਓ ਦੇ ਵਿੱਚ ਅੱਜ ਆਪਣੇ ਹੋਣ ਜਾ ਰਿਹਾ ਸੂਟ cord set, ਤੇ cord set ਦੇ ਵਿੱਚ ਤੁਹਾਨੂੰ ਜੋ ਵੀ ਚਾਰ ਪੰਜ ਜੋ ਵੀ ਕਲਰ ਮੇਰੇ ਕੋਲ ਇਸ ਟਾਈਮ ਅਵੇਲੇਬਲ ਹੈ, ਮੈਂ ਉਸ ਤੁਹਾਡੇ ਨਾਲ ਸ਼ੋਅ ਕਰੂੰਗੀ। ਤੁਸੀਂ ਮੈਨੂੰ ਸਕਰੀਨ ਦੇ ਉੱਪਰ WhatsApp number ਤੁਹਾਨੂੰ ਦਿਖ ਰਿਹਾ, ਤੁਸੀਂ ਮੈਨੂੰ ਉੱਥੇ ਵੀ ਜਾ ਕੇ WhatsApp ਕਰ ਸਕਦੇ ਹੋ। ਕੋਈ ਹੋਰ ਕਲਰ ਵੀ ਨਾਲ ਦੀ ਨਾਲ ਆ ਜਾਂਦਾ ਸਟਾਕ ਦੇ ਵਿੱਚ ਤਾਂ ਤੁਹਾਨੂੰ ਮੈਂ ਪਰਸਨਲ ਪਿਕ ਹੈ ਜਿਹੜੀ ਉਹ ਸ਼ੇਅਰ ਕਰ ਦਿਆਂਗੀ ਨਾਲ ਦੀ ਨਾਲ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ, ਇਸ ਦੇ ਵਿੱਚ ਇੱਕ ਦੋ ਤਿੰਨ ਚਾਰ ਪੰਜ ਪੰਜ ਕਲਰ ਹੈ ਜਿਹੜੇ ਅਵੇਲੇਬਲ ਹੈ। ਇਹ ਇਹਨਾਂ ਨੂੰ ਅਸੀਂ ਅਨਰੈਪ ਕੀਤਾ ਹੋਇਆ ਕਿਉਂਕਿ ਫਿਰ ਵੀਡੀਓ ਦੇ ਵਿੱਚ ਕਾਫੀ ਲੰਬੀ ਵੀਡੀਓ ਹੋ ਜਾਂਦੀ ਹੈ ਜਦੋਂ ਆਪਾਂ ਵੀਡੀਓ ਦੇ ਵਿੱਚ ਅਨਰੈਪਿੰਗ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਰਸਟ ਕਲਰ ਦੇ ਵਿੱਚ cord set ਦੇਖਾਂਗੇ। ਅੱਛਾ, ਇਹ ਮੈਂ ਮੇਰੀ ਬੇਟੀ ਪਾ ਕੇ ਵੀ ਤੁਹਾਨੂੰ ਦਿਖਾਏਗੀ। ਫ੍ਰੀ ਸਾਈਜ਼ ਦੇ ਨੇ ਇਹ। ਤੁਸੀਂ ਮਤਲਬ ਹੈਲਦੀ ਹੋ, ਪਤਲੇ ਹੋ, ਕਿੱਦਾਂ ਦੇ ਵੀ ਹੋ, ਤੁਸੀਂ ਇਹਨਾਂ ਨੂੰ ਬਹੁਤ ਈਜ਼ੀਲੀ ਵੇਅਰ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਪਾਏ ਹੋਏ ਲੱਗਦੇ ਨੇ। ਤੇ ਇਹਨਾਂ ਦੇ ਫੈਬਰਿਕ ਦੀ ਕੁਆਲਿਟੀ ਦੱਸ ਦਈਏ ਜੀ, ਪਿਓਰ ਪਸ਼ਮੀਨੇ ਦੇ ਇਹ cord set ਨੇ ਤੇ ਇਹਨਾਂ ਦੇ ਪਾਕਿਸਤਾਨੀ ਸਟਾਈਲ ਦੀਆਂ ਬਾਜ਼ੂ ਸਲੀਵਸ ਰਹਿਣਗੀਆਂ। ਬਹੁਤ ਹੀ ਜ਼ਿਆਦਾ ਪਿਆਰੀ ਲੁੱਕ ਪ੍ਰੋਵਾਈਡ ਕਰਦੇ ਨੇ। ਮੈਂ ਆਪਣੀ ਬੇਟੀ ਨੂੰ ਵੀ ਪਾ ਕੇ ਦਿਖਾਉਂਗੀ ਤੁਹਾਨੂੰ, ਮੈਂ ਵੀਡੀਓ ਦੇ ਵਿੱਚ ਵੀ ਕਲਿੱਪਸ ਕੁਛ ਲਊਂਗੀ, ਸ਼ੇਅਰ ਕਰਾਂਗੇ ਆਪਾਂ ਕਿ ਕਿਸ ਤਰ੍ਹਾਂ ਲੱਗਦਾ ਪਾਇਆ ਹੋਇਆ। ਸਭ ਤੋਂ ਪਹਿਲਾਂ ਆਪਾਂ ਇਸ ਦਾ ਸ਼ਰਟ ਦੇਖਦੇ ਹਾਂ। ਇਹ ਕਿਦਾਰ ਦੇ ਹੈ ਜੀ, ਕਿਦਾਰ ਦਾ ਪਸ਼ਮੀਨਾ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਦੇਖੋ, ਇਹ ਇਸ ਦਾ ਡਿਜ਼ਾਈਨ ਹੈ। ਇਸ ਦੇ ਫਰੰਟ ਤੇ ਬੈਕ ਦੋਨੋਂ ਸਾਈਡ ਦੇ ਉੱਪਰ ਡਿਜੀਟਲ ਪ੍ਰਿੰਟ ਥ੍ਰੈਡ ਵੀਵਿੰਗ ਦੇ ਨਾਲ ਵੀਵਿੰਗ ਦਾ ਕੰਮ ਰਹੇਗਾ। ਇਹ ਇਸ ਦੀਆਂ ਸਲੀਵਸ ਨੇ, ਬਹੁਤ ਹੀ ਪਿਆਰੀਆਂ ਸਲੀਵਸ ਹੈ। ਕਰੀਬ ਤੋਂ ਦੇਖੋ ਤੁਸੀਂ, ਬਹੁਤ ਸੋਹਣਾ ਪਸ਼ਮੀਨੇ ਦਾ ਫੈਬਰਿਕ ਹੈ। ਇੰਨਾ ਲਾਈਟ weight ਹੈ ਨਾ ਇਹ ਕਿ ਵੇਖਣ ਵਿੱਚ ਮੈਨੂੰ ਇਹ ਲੱਗਦਾ ਸੀ ਪਹਿਲਾਂ ਕਿ ਬਹੁਤ ਜ਼ਿਆਦਾ ਹੈਵੀ ਨਾ ਹੋਵੇ, ਭਾਰਾ ਨਾ ਹੋਵੇ, ਜਿਵੇਂ ਵੂਲ ਦੇ ਸੂਟ ਹੁੰਦੇ ਆ। ਇਹ ਮੈਂ ਜੋ ਵੇਅਰ ਕੀਤਾ ਹੋਇਆ ਇਹ ਵੂਲਨ ਦਾ ਕੁੜਤਾ ਹੈ, ਇਹ ਲਾਈਟ weight woollen ਹੈ, ਫਿਰ ਵੀ ਮੈਨੂੰ ਇਹ ਥੋੜੀ ਹੈਵੀ ਲੱਗਦੀ ਹੈ। ਤੇ ਮੈਨੂੰ ਇਹ ਲੱਗਦਾ ਸੀਗਾ ਕਿ ਇਸ ਤਰ੍ਹਾਂ ਦੇ ਵੂਲਨ ਦਾ ਨਾ ਇਹ ਫੈਬਰਿਕ ਹੋਵੇ। ਪਰ ਜਦੋਂ ਮੈਂ ਵਿਜ਼ਿਟ ਕੀਤਾ, ਕਾਫੀ ਟਾਈਮ ਦੇ cord set ਆਏ ਹੋਏ ਸੀਗੇ, ਬੁਟੀਕ ਦੇ ਉੱਪਰ ਸੀ, ਕਾਫੀ ਸੇਲ ਹੋ ਚੁੱਕੇ ਸੀ, ਪਰ ਜਿੰਨੇ ਕੁ ਬਚੇ ਹੋਏ ਸੀ ਨਾ ਪੀਸ, ਜਦੋਂ ਮੈਂ ਦੇਖਿਆ, ਮੈਂ ਇਹਨਾਂ ਦਾ ਫੈਬਰਿਕ ਚੈੱਕ ਕੀਤਾ, ਇਹਨਾਂ ਦੀ ਕੁਆਲਿਟੀ ਮੈਨੂੰ ਇੰਨੀ ਪਸੰਦ ਆਈ, ਮੈਂ ਆਪਣੀ ਬੇਟੀ ਲਈ ਔਰ ਆਪਣੇ ਲਈ ਲੈ ਕੇ ਆਈ ਕੁਝ ਪੀਸ। ਤੇ ਬੇਟੀ ਨੇ ਸਾਰੇ ਟਰਾਈ ਕੀਤੇ। ਜਦੋਂ ਟਰਾਈ ਕੀਤੇ ਤਾਂ ਉਹਦਾ ਮਨ ਹੋਇਆ ਕਿ ਉਹਨੇ ਸਾਰੇ ਇੱਕ ਇੱਕ ਕਲਰ ਦੇ cord set ਰੱਖਣੇ ਆ। ਸੋ ਕਿਉਂਕਿ ਮੇਰੀ ਬੇਟੀ ਨੇ ਪਹਿਲਾਂ ਕਦੇ cord set ਨਹੀਂ ਪਾਇਆ ਤੇ ਉਹਨੂੰ ਬੜੀ ਵਧੀਆ ਲੱਗੇ, ਤੇ ਮੈਂ ਸਾਰੇ ਇੱਕ ਇੱਕ ਸੂਟ ਹੈ ਜਿਹੜੇ cord set ਹੈ ਉਹਦੇ ਲਈ ਸਿਲੈਕਟ ਕੀਤੇ ਹੈ। ਤੇ ਮੈਨੂੰ ਲੱਗਿਆ ਕਿ ਇਹ ਚੀਜ਼ ਅਗਰ ਮੈਨੂੰ ਇੰਨੀ ਪਸੰਦ ਆਈ ਹੈ, ਫੈਬਰਿਕ ਕੁਆਲਿਟੀ ਮੈਨੂੰ ਪਸੰਦ ਆਈ ਹੈ, ਲਾਈਟ weight ਇਸ ਦਾ ਫੈਬਰਿਕ ਪਸੰਦ ਆਇਆ, ਇਸ ਦਾ ਡਿਜ਼ਾਈਨ ਪਸੰਦ ਆਇਆ ਔਰ ਵੇਅਰ ਕੀਤਾ, ਆਫਟਰ ਲੁਕਿੰਗ ਬਹੁਤ ਜ਼ਿਆਦਾ ਅਮੇਜ਼ਿੰਗ ਮਤਲਬ ਲੁੱਕ ਹੈ ਇਸ ਦੀ, ਤੇ ਉਹ ਮੈਨੂੰ ਪਸੰਦ ਆਈ ਤੇ ਮੈਂ ਸੋਚਿਆ ਕਿਉਂ ਨਾ ਮੇਰੀਆਂ ਭੈਣਾਂ ਲਈ, ਮੇਰੀ ਕਸਟਮਰਸ ਲਈ ਵੀ ਇਹ ਚੀਜ਼ ਫਿਰ ਸ਼ੇਅਰ ਕੀਤੀ ਜਾਵੇ। ਤੇ ਇਹ ਹੈ ਜੀ ਇਸ ਦੀਆਂ ਲੂਜ਼ ਵਾਲੀਆਂ ਸਲੀਵਸ। ਇਹ ਹੁਣ ਮੈਂ ਤੁਹਾਨੂੰ ਦਿਖਾਉਂਗੀ ਕਿ ਜੈਸਮੀਨ ਤੁਹਾਨੂੰ ਪਾ ਕੇ ਦਿਖਾਏਗੀ ਕਿਸ ਤਰ੍ਹਾਂ ਦਾ ਲੱਗਦਾ ਹੈ ਨਾ। ਐਕਚੁਅਲੀ ਮੈਂ ਵੀ ਪਾ ਕੇ ਦਿਖਾ ਸਕਦੀ ਹਾਂ, ਪਰ ਮੈਂ ਜੈਸਮੀਨ ਤੋਂ ਕੰਮ ਲਵਾਂਗੀ ਕਿਉਂਕਿ ਫਿਰ ਮੈਨੂੰ ਵੀਡੀਓ ਦੇ ਵਿੱਚ ਕੱਟ ਦੇਣੇ ਪੈਣੇ ਹੈ। ਇਹ ਦੇਖੋ, ਇਹ ਇਸ ਦੇ ਨਾਲ ਟਰਾਊਜ਼ਰ ਹੈ। ਇਹ ਤੁਸੀਂ ਇਸ ਦਾ ਜਿਹੜਾ ਬਾਟਮ ਹੈ, ਇਹ ਮੈਂ ਤੁਹਾਨੂੰ ਦਿਖਾਣੀ, ਫ੍ਰੀ ਸਾਈਜ਼ ਵਿੱਚ ਤੁਸੀਂ ਬੇਫਿਕਰ ਹੋ ਕੇ ਇਸ ਨੂੰ ਮੰਗਵਾ ਸਕਦੇ ਹੋ। ਬਿਲਕੁਲ ਫ੍ਰੀ ਸਾਈਜ਼ ਹੈ ਇਹ, ਸਟ੍ਰੈਚੇਬਲ ਰਹੇਗਾ। ਪਸ਼ਮੀਨਾ ਤੁਹਾਨੂੰ ਪਤਾ ਇੰਨਾ ਸਟ੍ਰੈਚੇਬਲ ਤਾਂ ਨਹੀਂ ਹੁੰਦਾ, ਬਟ ਇਹ ਫ੍ਰੀ ਸਾਈਜ਼ ਹੈ। ਆਰਾਮ ਨਾਲ ਤੁਹਾਨੂੰ ਅਗਰ ਤੁਹਾਡਾ ਸੱਤਰ ਕੇਜੀ ਤੱਕ weight ਹੈ ਤਾਂ ਸੱਤਰ ਕੇਜੀ, ਬਹੱਤਰ ਕੇਜੀ ਤੱਕ ਇਹ ਆਰਾਮ ਨਾਲ ਆਏਗਾ, ਕਿਉਂਕਿ ਮੇਰੀ ਬੇਟੀ ਨੂੰ ਇਹ ਥੋੜਾ ਲੂਜ਼ ਹੈ, ਮੇਰਾ weight ਸੱਠ ਹੈ, ਤਾਂ ਮੈਨੂੰ ਇਹ ਬਿਲਕੁਲ ਪਰਫੈਕਟ ਹੈ ਨਾਰਮਲ। ਮਤਲਬ ਅਗਰ ਗੱਲ ਕਰੀਏ ਤਾਂ ਸੱਤਰ weight ਤੱਕ ਇਸ ਨੂੰ ਆਪਾਂ ਆਰਾਮ ਨਾਲ ਵੇਅਰ ਕਰ ਸਕਦੇ ਹਾਂ। ਇਹ ਹੈ ਜੀ ਇਸ ਦੇ ਬਾਟਮ ਦੇ ਉੱਪਰ ਡਿਜ਼ਾਈਨ, ਇਹ ਵੀ ਵੀਵਿੰਗ ਰਹੇਗੀ, ਥ੍ਰੈਡ ਵੀਵਿੰਗ। ਇਹ ਦੇਖੋ ਇਸ ਤਰ੍ਹਾਂ ਕਰਕੇ ਅੰਦਰ, ਇਹ ਇਸ ਦਾ ਅੰਦਰਲਾ ਪਾਰਟ ਹੈ। ਫੈਬਰਿਕ ਬਹੁਤ ਹੀ ਪਿਆਰਾ ਹੈ, ਬਹੁਤ ਲਾਜਵਾਬ ਹੈ ਤੇ ਇਸ ਦੇ ਵਿੱਚ ਦੋਨੋਂ ਸਾਈਡ ਦੇ ਉੱਪਰ ਪਾਕਟਸ ਰਹਿਣਗੀਆਂ। ਪਾਇਆ ਹੋਇਆ ਵੀ ਤੁਹਾਨੂੰ ਦਿਖਾਉਂਗੀ ਕਿੱਦਾਂ ਦਾ ਲੱਗਦਾ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲੱਗਿਆ। ਇਹ ਦੇਖੋ ਜੀ, ਇੱਕ ਵਾਰੀ ਫਿਰ ਤੋਂ ਇਹ ਇਸ ਦਾ ਬਾਟਮ ਹੈ ਤੇ ਇਹ ਇਸ ਦੀ ਸ਼ਰਟ ਹੈ। ਤੇ ਇਸ ਦੇ ਵਿੱਚ ਹੁਣ ਦੂਸਰਾ ਕਲਰ ਆਪਾਂ ਦੇਖਦੇ ਹਾਂ, ਗਾਜਰੀ। ਗਾਜਰੀ ਰੰਗ ਵੀ ਬਹੁਤ ਸੋਹਣਾ ਹੈ। ਸਭ ਤੋਂ ਪਹਿਲਾਂ ਆਪਾਂ ਬਾਟਮ ਦੇਖਦੇ ਹਾਂ, ਜਿਹੜਾ ਇਸ ਦਾ ਪਜਾਮਾ ਹੈ, ਇਹ ਦੇਖੋ ਇਸ ਤਰ੍ਹਾਂ ਕਰਕੇ ਹੈ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਹਾਂ। ਦੋਨੋਂ ਸਾਈਡ ਇਸ ਤੇ ਪਾਕਟ ਰਹਿਣਗੀਆਂ। ਬਹੁਤ ਹੀ ਜ਼ਿਆਦਾ ਕਲਾਸੀ ਲੁੱਕ ਪ੍ਰੋਵਾਈਡ ਕਰ ਰਿਹਾ। ਇਹ ਬਿਲਕੁਲ ਇਦਾਂ ਸੈਂਟਰ ਦੇ ਵਿੱਚ ਪੱਟੀ, ਸੈਂਟਰ ਪੱਟੀ ਵਾਲਾ ਹੈ। ਦੇਖੋ ਇਸ ਦੀ ਇਹ ਬੈਕ ਸਾਈਡ ਦੇਖੋ, ਬਹੁਤ ਹੀ ਜ਼ਿਆਦਾ ਲਾਈਟ weight ਪਸ਼ਮੀਨੇ ਦਾ ਸੂਟ ਹੈ ਤੇ ਪਿਓਰ ਫੈਬਰਿਕ ਯੂਜ਼ ਹੋਇਆ ਇਸ ਦੇ ਵਿੱਚ, ਬਹੁਤ ਅੱਛੀ ਕੁਆਲਿਟੀ ਦਾ ਕਿਦਾਰ ਦਾ pure pashmina ਯੂਜ਼ ਹੋਇਆ ਹੈ। ਇਹ ਦੇਖੋ, ਇਸ ਦੀਆਂ ਸਲੀਵਸ ਨੇ, ਪਾਇਆ ਹੋਇਆ ਬੜਾ ਹੀ ਸੋਹਣਾ ਲੱਗੇਗਾ। ਹੁਣ ਇਸ ਦੇ ਵਿੱਚ ਆਪਾਂ ਤੀਸਰਾ ਕਲਰ ਦੇਖਾਂਗੇ। ਤੀਸਰਾ ਕਲਰ ਹੈ ਪਰਪਲ। ਪਰਪਲ ਦਾ ਵੀ ਤੁਸੀਂ ਦੇਖ ਲਓ ਇਸ ਤਰ੍ਹਾਂ ਕਰਕੇ ਟਰਾਊਜ਼ਰ, ਟਰਾਊਜ਼ਰ ਦਾ ਇਹ ਹੈਗਾ ਜੀ ਡਿਜ਼ਾਈਨ ਤੇ ਇਹ ਹੈਗੀ ਆ ਇਸ ਦੀ ਸ਼ਰਟ। ਇਹ ਦੇਖੋ, ਇਸ ਦੀ ਫਰੰਟ ਐਂਡ ਬੈਕ ਸਾਈਡ ਦੋਨਾਂ ਦੇ ਉੱਪਰ ਡਿਜ਼ਾਈਨ ਰਹੂਗਾ ਡਿਜੀਟਲ ਦਾ ਤੇ ਇਹ ਇਸ ਦੀਆਂ ਸਲੀਵਸ ਰਹਿਣਗੀਆਂ। ਫੁੱਲ ਥ੍ਰੈਡ ਵੀਵਿੰਗ ਦੇ ਨਾਲ ਇਸ ਦਾ ਡਿਜ਼ਾਈਨ ਰਹੇਗਾ। ਬਹੁਤ ਹੀ ਪਿਆਰਾ, ਬੜਾ ਹੀ ਸੋਹਣਾ ਆਰਟੀਕਲ ਹੈ। ਤੇ ਇਸ ਦੇ ਵਿੱਚ ਇੱਕ ਪਰਪਲ ਲਵੈਂਡਰ ਦੇ ਵਿੱਚ ਤੁਹਾਨੂੰ ਇੱਕ ਹੋਰ ਡਿਜ਼ਾਈਨ ਦਿਖਾਉਂਗੀ, ਉਸ ਤੇ ਉਹ ਸੈਂਟਰ ਪੱਟੀ ਦਾ ਰਹੇਗਾ। ਇਹ ਦੇਖੋ, ਇਹ ਇਸ ਦੀ ਬਾਟਮ ਦੇ ਉੱਪਰ ਇਸ ਤਰ੍ਹਾਂ ਕਰਕੇ ਨੀਚੇ ਬਾਰਡਰ ਜੋ ਸੇਮ ਹੀ ਰਹੇਗਾ ਡਿਜ਼ਾਈਨ। ਪੌਂਚਿਆਂ ਦੇ ਉੱਪਰ ਇਲਾਸਟਿਕ ਪਾਕਟਸ ਤੁਹਾਨੂੰ ਸਾਰੇ ਪਜਾਮਿਆਂ ਦੇ ਉੱਪਰ ਮਿਲਣਗੀਆਂ, ਦੋਨੋਂ ਦੋਨੋਂ ਸਾਈਡ ਪਾਕਟਸ ਮਿਲਣਗੀਆਂ। ਤੇ ਇਹ ਦੇਖੋ ਜੀ, ਇਹ ਇਸ ਦਾ ਹੈਗਾ ਸੈਂਟਰ ਪੱਟੀ ਵਾਲਾ ਡਿਜ਼ਾਈਨ। ਜੇ ਕਿਸੇ ਨੂੰ ਇਹ ਪਸੰਦ ਹੈ ਤਾਂ ਤੁਸੀਂ ਇਹ ਵੀ ਆਪਣਾ ਆਰਡਰ ਡਨ ਕਰ ਸਕਦੇ ਹੋ। ਤੇ ਇਹ ਇਸ ਦੀਆਂ ਸਲੀਵਸ ਨੇ ਇਹ ਵਾਲੀਆਂ। ਤੇ ਇਹ ਵੀ ਜੇ ਤੁਸੀਂ ਇਸ ਤਰ੍ਹਾਂ ਸੈਂਟਰ ਪੱਟੀ ਦਾ ਪਸੰਦ ਕਰਦੇ ਹੋ ਤਾਂ ਇਸ ਦੇ ਵਿੱਚ ਤੁਸੀਂ ਨਾ ਹੋਰ ਤਰ੍ਹਾਂ ਦੇ ਰੰਗ ਵੀ ਆ ਰਹੇ ਨੇ। ਐਕਚੁਅਲੀ ਜਿੰਨੇ ਬੁਟੀਕ ਤੇ ਸੀ ਇਹ ਮੈਂ ਆਪਣੇ ਚੱਕ ਲਏ ਕਿਉਂਕਿ ਮੈਨੂੰ ਪਰਸਨਲੀ ਬਹੁਤ ਪਸੰਦ ਆਏ। ਤੇ ਇਸ ਦੇ ਵਿੱਚ ਹੋਰ ਆ ਰਹੇ ਨੇ ਜੋ ਨਵੇਂ ਡਿਜ਼ਾਈਨ, ਜੋ ਕਿ ਮੈਂ ਪਤਾ ਨਹੀਂ ਵੀਡੀਓ ਤਾਂ ਕਦੋਂ ਲੈ ਕੇ ਆਉਂਗੀ, ਪਰ ਤੁਸੀਂ ਦੇਖਣੀ ਚਾਹਣੇ ਚਾਹੁੰਦੇ ਹੋਏ ਤੁਸੀਂ ਹੋਰ ਕਲਰ ਤੇ ਡਿਜ਼ਾਈਨ, ਮੈਂ ਤੁਹਾਨੂੰ ਪਿਕਸ ਇਹਨਾਂ ਤੋਂ ਲੈਦੀਆਂ ਪਾ ਦੂੰਗੀ WhatsApp ਦੇ ਉੱਪਰ। ਹੁਣ ਆ ਜਾਂਦਾ ਇੱਕ ਨਿਓਨ ਪੈਰਟ ਸ਼ੇਡ, ਇਹ ਵੀ ਆਪਾਂ ਦੇਖਾਂਗੇ। ਸਭ ਤੋਂ ਪਹਿਲਾਂ ਸ਼ਰਟ ਦੇਖ ਲੈਂਦੇ ਹਾਂ। ਇਹ ਦੇਖੋ ਜੀ, ਇਹ ਇਸ ਦਾ ਫਰੰਟ, ਇਹ ਇਸ ਦਾ ਬੈਕ ਤੇ ਇਹ ਇਸ ਦੀਆਂ ਸਲੀਵਸ। ਅੱਛਾ, ਇਹ ਇਸ ਤਰ੍ਹਾਂ ਕਰਕੇ ਇਹ ਬੈਨ ਨੈਕ ਦੇ ਨਾਲ ਰਹਿਣਗੀਆਂ। ਇਹ ਦੇਖੋ ਜੀ, ਇਹ ਇਸ ਦੀਆਂ ਸਲੀਵਸ ਨੇ। ਮੈਂ ਤੁਹਾਨੂੰ ਪਵਾ ਕੇ ਦਿਖਾਉਂਗੀ ਜੈਸਮੀਨ ਨੂੰ ਕਿ ਕਿੱਦਾਂ ਦਾ ਲੱਗ ਰਿਹਾ। ਇਹ ਦੇਖੋ ਜੀ, ਇਹ ਇਸ ਦੇ ਨਾਲ ਹੈ ਇਸ ਦਾ ਟਰਾਊਜ਼ਰ, ਇਹਦੇ ਇਹ ਸਾਰਾ ਪੈਟਰਨ ਰਹੇਗਾ। ਹੁਣ ਇਸ ਦੇ ਵਿੱਚ ਜੋ ਲਾਸਟ ਕਲਰ ਹੈ ਉਹ ਆਪਾਂ ਦੇਖਾਂਗੇ ਫਰੋਜੀ। ਇਹ ਵੀ ਮੈਨੂੰ ਬੜਾ ਹੀ ਪਸੰਦ ਆਇਆ, ਇਸ ਦਾ ਡਿਜ਼ਾਈਨ ਵੀ ਸੋਹਣਾ ਹੈ ਤੇ ਰੰਗ ਤਾਂ ਹੈ ਹੀ ਸੋਹਣਾ। ਇਹ ਦੇਖੋ ਜੀ, ਇਹ ਹੈ ਇਸ ਤੇ ਸਾਰੀ ਉੱਪਰ ਇਸ ਤਰ੍ਹਾਂ ਕਰਕੇ ਡਿਜ਼ਾਈਨ, ਨਾਲ ਦੀਆਂ ਇਸ ਤੇ ਸਲੀਵਸ ਤੇ ਇਸ ਦੀ ਬੈਕ ਸਾਈਡ ਵੀ ਇਸ ਤਰ੍ਹਾਂ ਰਹੇਗੀ। cord set ਬਹੁਤ ਹੀ ਜ਼ਿਆਦਾ ਪਿਆਰੇ ਲੱਗਦੇ ਆ ਸਰਦੀਆਂ ਦੇ ਵਿੱਚ। cord set ਜਿਹੜੇ ਇਹ ਰੈਡੀਮੇਡ ਬਣ ਕੇ ਆਉਂਦੇ ਆ, ਮਤਲਬ ਇਹ ਲੱਗਦਾ ਕਿ ਸਾਡੀ ਸਟਿਚਿੰਗ ਬਚ ਜਾਂਦੀ ਹੈ ਜਿੰਨੇ ਵਿੱਚ ਸਾਨੂੰ ਇਹ ਮਿਲ ਰਹੇ ਹੁੰਦੇ ਆ। ਆਪਾਂ cord set stitch ਕਰਵਾਈਏ, ਅੱਠ ਸੱਤ ਸੌ ਰੁਪਏ ਆਪਣੇ cord set ਦੀ ਨਾਰਮਲ ਬੁਟੀਕ ਦੇ ਉੱਪਰ ਸਟਿਚਿੰਗ ਦੇ ਚਾਰਜਸ ਨੇ। ਇਹ ਦੇਖੋ ਜੀ, ਇਹ ਤੁਹਾਨੂੰ ਪਿਓਰ ਦੇ ਵਿੱਚ ਸੋਲਾਂ ਸੌ ਪੰਜਾਹ ਦਾ ਮਿਲਣ ਜਾ ਰਿਹਾ ਜੀ। ਸੋਲਾਂ ਸੌ ਪੰਜਾਹ ਦੇ ਵਿੱਚ ਤੁਸੀਂ ਆਪਣੀ ਬੁਕਿੰਗ ਡਨ ਕਰ ਸਕਦੇ ਹੋ। ਇਹ ਇਸ ਤੇ ਪੌਂਚੇ ਦੇ ਉੱਪਰ ਵੀ ਤੁਸੀਂ ਡਿਜ਼ਾਈਨ ਦੇਖ ਲਓ। ਸੋ ਇਹ ਸੀਗੀ ਮੇਰੀ ਅੱਜ ਦੀ ਛੋਟੀ ਜਿਹੀ ਕਲੈਕਸ਼ਨ, I hope ਤੁਹਾਨੂੰ ਪਸੰਦ ਆਈ ਹੋਣੀ ਹੈ। ਹੁਣ ਮੈਂ ਤੁਹਾਨੂੰ ਇਹਦੇ ਵਿੱਚੋਂ ਇੱਕ ਦੋ ਪੀਸ ਹੈ ਜਿਹੜੇ ਉਹ ਜੈਸਮੀਨ ਨੂੰ ਟਰਾਈ ਕਰਕੇ ਵੀ ਦਿਖਾਉਂਗੀ, ਤਾਂ ਜੋ ਤੁਹਾਨੂੰ ਵੀ ਆਫਟਰ ਵੇਅਰਿੰਗ ਪਤਾ ਲੱਗੇ ਕਿ ਕਿਸ ਤਰ੍ਹਾਂ ਦੀ ਲੁੱਕ ਨਿਕਲ ਕੇ ਆਉਂਦੀ ਹੈ ਇਹਨਾਂ ਨੂੰ ਪਾਉਣ ਤੋਂ ਬਾਅਦ। ਤੇ ਹੁਣ ਮੈਂ ਜਿਹੜੀ ਨੈਕਸਟ ਕਲਿੱਪ ਹੈ ਉਹ ਜੈਸਮੀਨ ਨੂੰ ਪਵਾ ਕੇ ਐਡ ਕਰੂੰਗੀ। ਹਾਂਜੀ, ਤੇ ਸਭ ਤੋਂ ਪਹਿਲਾਂ ਰਸਟ ਕਲਰ ਪਾਇਆ ਜੈਸਮੀਨ ਨੇ। ਇਹ ਦੇਖੋ ਕਿੰਨਾ ਹੀ ਜ਼ਿਆਦਾ ਸੋਹਣਾ, ਕਿੰਨਾ ਪਿਆਰਾ ਲੱਗ ਰਿਹਾ। ਐਕਚੁਅਲੀ ਜੈਸਮੀਨ ਨੇ ਹਾਈਟ ਹੈ ਜਿਹੜੀ ਉਹ ਮੇਰੇ ਮੇਰੇ ਜਿੰਨੀ ਕਰ ਲਈ ਹੈ ਹੁਣ, ਤੇ weight ਦੇ ਵਿੱਚ ਵੀ ਥੋੜਾ ਜਿਹਾ ਮੈਡੀਸਨ ਵਗੈਰਾ ਖਾਂਦੀ ਹੈ ਨਾ, ਤੇ ਮੇਰੇ ਜਿੰਨਾ weight ਹੋ ਗਿਆ। ਸੋ ਹੁਣ ਸਾਡਾ ਸੇਮ ਸਾਈਜ਼ ਹੋ ਗਿਆ। ਸੋ ਇਹ ਬੜਾ ਹੀ ਪਿਆਰਾ ਲੱਗ ਰਿਹਾ ਪਾਇਆ। ਮੈਂ ਤੁਹਾਨੂੰ ਨੀਚੇ ਵੀ ਦਿਖਾਣੀ ਹੈ। ਦੇਖੋ ਕਿੰਨਾ ਪਿਆਰਾ ਲੱਗਦਾ ਟਰਾਊਜ਼ਰ। ਜੈਸਮੀਨ, ਪਾਕਟ ਦਿਖਾਓ। ਹਾਂ, ਦੇਖੋ ਦੋਨੋਂ ਸਾਈਡ ਦੇ ਉੱਪਰ ਤੁਸੀਂ ਇਸ ਦੇ ਵਿੱਚ ਆਰਾਮ ਨਾਲ ਆਪਣਾ ਮੋਬਾਈਲ, ਵਾਲਟ, ਕੁਝ ਵੀ ਛੋਟਾ ਮੋਟਾ ਪਾ ਸਕਦੇ ਹੋ। ਤੇ ਬੈਕ ਸਾਈਡ ਦਿਖਾਓ ਬੇਟਾ।
ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ, ਕਿੰਨਾ ਸੋਹਣਾ ਲੱਗਦਾ ਪਾਇਆ। ਹੁਣ ਤੁਸੀਂ ਨੈਕਸਟ ਕਲਰ ਵੀ ਦੇਖਿਓ। ਤੇ ਹੁਣ ਜੈਸਮੀਨ ਨੇ ਪਾਇਆ ਹੋਇਆ ਹੈਗਾ ਲਿਵੈਂਡਰ ਪਰਪਲ ਵਾਲਾ, ਇਹ ਵੀ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ। ਸਭ ਤੋਂ ਪਹਿਲਾਂ ਆਪਾਂ ਇਸ ਦੀ ਬੈਕ ਸਾਈਡ ਤੇ ਫਰੰਟ ਦੇਖ ਲਾਂਗੇ। ਬੈਕ ਇਸ ਦੀ ਇਸ ਤਰ੍ਹਾਂ ਹੈ, ਫਰੰਟ ਇਸ ਦਾ ਇਹ ਵਾਲਾ ਹੈ ਤੇ ਸੈਂਟਰ ਪੱਟੀ ਵਾਲਾ। ਸਲੀਵਸ ਇਸ ਦੀਆਂ ਲੂਜ਼ ਪਾਕਿਸਤਾਨੀ ਸਟਾਈਲ 'ਚ ਰਹਿਣਗੀਆਂ। ਬਹੁਤ ਹੀ ਜ਼ਿਆਦਾ ਕੰਫਰਟੇਬਲ ਹੈ ਨਾ ਜੈਸਮੀਨ, ਲਾਈਟ ਵੇਟ ਹੈ ਨਾ। ਔਰ ਇਸ ਦਾ ਬਾਟਮ ਹੈ ਜਿਹੜਾ ਉਹ ਇਸ ਤਰ੍ਹਾਂ ਰਹੇਗਾ, ਸੇਮ ਉਹੀ ਜੋ ਮੈਂ ਤੁਹਾਨੂੰ ਦਿਖਾਇਆ। ਹੁਣ ਇਸ ਦੇ ਵਿੱਚ ਨੈਕਸਟ ਆ ਜਾਂਦਾ ਜੀ ਗਾਜ਼ਰੀ। ਹੁਣ ਜੈਸਮੀਨ ਗਾਜ਼ਰੀ ਵੇਅਰ ਕਰਕੇ ਦਿਖਾਏਗੀ। ਇਹ ਹੈ ਜੀ ਗਾਜ਼ਰੀ ਕੋਟ ਸੈਟ ਦੀ ਲੁੱਕ। ਬੈਕ ਸਾਈਡ ਤੋਂ ਦਿਖਾਓ ਬੇਟੇ। ਸਿੰਪਲ ਬਸ ਇਦਾਂ ਪਲੇਨ ਰਹੇਗਾ। ਸਲੀਵਸ ਦਿਖਾਓ। ਇਹ ਰਹਿਣਗੀਆਂ ਜੀ ਪਾਕਿਸਤਾਨੀ ਸਟਾਈਲ 'ਚ ਲੂਜ਼ ਸਲੀਵਸ ਤੇ ਥੋੜਾ ਪਿੱਛੇ ਨੂੰ ਹੋ ਜਾਓ। ਬਾਟਮ ਦਾ ਸੇਮ ਡਿਜ਼ਾਈਨ। ਅੱਛਾ, ਅੱਜ ਨਾ ਰਾਤ ਦੇ ਟਾਈਮ ਵੀਡੀਓ ਰਿਕਾਰਡ ਕਰ ਰਹੇ ਹਾਂ ਨਾ, ਇਸੇ ਲਈ ਥੋੜਾ ਜਿਹਾ ਹਨੇਰਾ ਵੀ ਪੈ ਰਿਹਾ। ਤੇ ਹੁਣ ਇਸ ਦੇ ਵਿੱਚ ਨੈਕਸਟ ਫਰੋਜ਼ੀ ਦੇਖਦੇ ਹਾਂ ਆਪਾਂ, ਇਹ ਵਾਲਾ। ਤੇ ਇਹ ਹੈ ਜੀ ਫਰੋਜ਼ੀ। ਫਰੋਜ਼ੀ ਦੀ ਵੀ ਲੁੱਕ ਬਹੁਤ ਜ਼ਿਆਦਾ ਸੋਹਣੀ ਹੈ, ਬੜੀ ਪਿਆਰੀ ਲੁੱਕ ਆ ਰਹੀ ਹੈ। ਬੇਟੇ ਬੈਕ ਸਾਈਡ ਵੀ ਦਿਖਾਓ। ਇਹ ਦੇਖੋ, ਇਹਦੇ ਵਿੱਚ ਵੀ ਤੁਹਾਨੂੰ ਨਾ ਕੁਝ ਕਲਰ ਹੋਰ ਹੋਣਗੇ ਜੋ ਨਵੇਂ ਆ ਰਹੇ ਆ ਇਸ ਵਾਲੇ ਡਿਜ਼ਾਈਨ 'ਚ, ਉਹ ਵੀ ਮੈਂ ਤੁਹਾਨੂੰ ਦਿਖਾ ਸਕਦੀ ਹਾਂ। ਤੇ ਤੁਸੀਂ ਆਪਣਾ ਆਰਡਰ ਜਲਦੀ ਜਲਦੀ ਡਨ ਕਰ ਲਿਓ। ਸਕਰੀਨ ਦੇ ਉੱਪਰ ਤੁਹਾਨੂੰ WhatsApp number ਦਿਖਾਈ ਦੇ ਰਿਹਾ, ਤੁਸੀਂ Instagram ਤੇ ਵੀ ਮੈਨੂੰ Sidhu vloging six two ਤੇ ਵੀ D M ਕਰ ਸਕਦੇ ਹੋ, ਤੇ ਨਹੀਂ ਤਾਂ ਤੁਸੀਂ ਕੋਸ਼ਿਸ਼ ਕਰਿਓ ਕਿ ਤੁਸੀਂ WhatsApp ਦੇ ਉੱਪਰ ਹੀ ਆਪਣਾ ਜਿਹੜਾ ਆਰਡਰ ਡਨ ਕਰੋ ਜਾਂ ਇਨਕੁਆਇਰੀ ਕਰਨਾ। ਇਹ ਦੇਖੋ ਦੋਨੋਂ ਸਾਈਡ ਤੋਂ ਸੇਮ ਪਾਕਟ, ਸਾਰਾ ਸਟਾਈਲ ਸੇਮ ਹੀ ਰਹੇਗਾ, ਬਸ ਡਿਜ਼ਾਈਨ ਕੁਝ ਚੇਂਜ ਹੋ ਜਾਂਦਾ ਹੈ। ਤੇ ਇਸ ਦੇ ਵਿੱਚ ਇੱਕ ਲਾਸਟ ਜੋ ਬਚਿਆ, ਜੋ ਇਸੇ ਤਰ੍ਹਾਂ ਹੀ ਤੁਹਾਨੂੰ ਬਸ ਨਾਲ ਲਗਾ ਕੇ ਦਿਖਾਉਂਦੀ ਹੈ, ਵੇਅਰ ਨਹੀਂ ਕਰੇਗੀ ਕਿਉਂਕਿ ਕਾਫੀ ਟਰਾਈ ਕਰ ਲਿਆ ਇਸਨੇ। ਇਹ ਹੈ ਰਸ ਸੌਰੀ ਨਿਓਨ ਪੈਰਟ ਕਲਰ, ਤੇ ਇਹ ਵੀ ਬਹੁਤ ਜ਼ਿਆਦਾ ਪਿਆਰਾ ਆਰਟੀਕਲ ਹੈ। ਬਾਕੀ ਜੋ ਇੱਕ ਇਹ ਵਾਲਾ ਸੀਗਾ ਜੋ ਪਰਪਲ ਦਾ ਡਿਜ਼ਾਈਨ ਸੈਕਿੰਡ, ਇਹ ਵੀ ਤੁਹਾਨੂੰ ਇਸ ਤਰ੍ਹਾਂ ਨਾਲ ਲਗਾ ਕੇ ਦਿਖਾ ਦੇਗੀ ਇਹ ਵਾਲਾ ਡਿਜ਼ਾਈਨ। ਸੋ ਇਹਦੇ ਵਿੱਚ ਹੋਰ ਵੀ ਬੜੇ ਸੋਹਣੇ ਰੰਗ ਮਿਲ ਜਾਣਗੇ। ਤੇ ਮਿਲਦੇ ਹਾਂ ਆਪਾਂ ਫਿਰ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਕਲੈਕਸ਼ਨ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਬਾਏ।